ਮਾਨਯੋਗ ਮੁੱਖ ਮੰਤਰੀ punjab ਤੇ ਮਾਨਯੋਗ DGP punjab ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਜੰਗੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦਾ ਕਿ ਨਾਮ ਯੁੱਧ ਨਸ਼ਿਆਂ ਵਿਰੁੱਧ ਹੈਗਾ। ਇਸ ਮੁਹਿੰਮ 'ਚ ਪਟਿਆਲਾ ਪੁਲਿਸ ਵੱਲੋਂ ਪੁਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਿਸ ਅਸੀਂ NDPS act ਦੇ ਦਰਜ ਕੀਤੇ ਤੇ 100 ਪਲੱਸ ਪੈਡਲਰਸ, ਜਿਹੜੇ ਕਿ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ, ਉਹਨਾਂ ਨੂੰ ਅਰੈਸਟ ਕਰਕੇ ਸਲਾਖਾਂ ਪਿੱਛੇ ਭੇਜਿਆ ਗਿਆ। ਇਸ ਤੋਂ ਇਲਾਵਾ 68F NDPS act ਦਾ ਜਿਹੜਾ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ, ਪਿਛਲੇ ਚੰਦ ਮਹੀਨਿਆਂ 'ਚ 16 ਪ੍ਰਪੋਜ਼ਲਸ ਜਿਹੜੇ ਆ, 16 ਪ੍ਰਪੋਜ਼ਲਸ ਕੰਪੀਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲੇ ਆਏ ਤੇ ਤਕਰੀਬਨ 5.75 ਕਰੋੜ ਦੀ ਜਿਹੜੀ ਜਾਇਦਾਦਾਂ ਨੇ, ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਖ ਧੰਦੇ ਤੋਂ, ਕਾਲੀ ਕਮਾਈ ਤੋਂ ਬਣਾਈਆਂ ਸੀ, ਉਹ 68F ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰਫੀਚਰ ਕਰਾਇਆ। ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ, ਜਿਹੜਾ ਨਸ਼ਾ ਵੇਚਦੇ ਆ, ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ੇ ਦੇ ਇਸ ਕੋਹੜ 'ਚ, ਇਸ ਬਿਮਾਰੀ 'ਚ ਪਏ ਹੋਏ ਆ, ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੁਭੂਤੀ ਦੀ ਨਿਗਾਹ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰਾਂ 'ਚ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੇ ਦੋ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ 'ਚ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਜਿਹੜੇ ਬਿਗ ਸਪਲਾਇਰਸ ਨੇ, ਜਿਨ੍ਹਾਂ ਨੂੰ ਵੱਡੀ ਮੱਛੀ ਵੀ ਅਸੀਂ ਕਹਿੰਦੇ ਆ, ਉਹ ਪੰਜ ਸਪਲਾਇਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ 'ਚ ਅਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰਾਪਰਟੀ ਫੋਰਫੀਚਰ ਦੇ ਪ੍ਰਪੋਜ਼ਲ ਆ, ਉਹ ਬਣਾਏ ਜਾਣਗੇ। ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ NDPS ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ, ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਹਾਂ, ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਵੀ ਅਸੀਂ ਇਹਦੇ 'ਚ ਕਰਾ ਰਹੇ ਹਾਂ। ਤੇ ਪਟਿਆਲੇ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਇਹ ਅਪੀਲ ਆ ਕਿ ਜਿਹੜੀ ਸੇਫ punjab ਹੈਲਪਲਾਈਨ ਵੀ ਆ, ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੌਮਪਟ ਹੁੰਦਾ ਹੈ। ਸੇਫ punjab ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਨੇ, ਉਹ FIR 'ਚ ਕਨਵਰਟ ਹੋਈਆਂ ਨੇ।
ਤੇ ਇਹ ਸ਼ੋਅ ਕਰਦਾ ਆ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਆ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਹੜੀ ਪੁਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ਟਰਸਟ ਜਿੱਤਣ 'ਚ ਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਹੋਈ ਹੈ।
ਸਰ, ਜਿੱਥੇ ਤੱਕ ਕਾਮਯਾਬੀ ਮਿਲੀ ਹੈ ਆਪਾਂ ਨੂੰ ਨਸ਼ਾ ਤਸਕਰਾਂ ਨੂੰ ਲੈ ਕੇ, ਉਸ ਤੋਂ ਬਾਅਦ ਜਿਹੜੇ ਐਡਿਕਟਸ ਨੇ, ਉਹਨਾਂ ਦੇ ਪੇਰੈਂਟਸ ਵੀ ਹੁਣ ਕਹਿੰਦੇ ਅੱਗੇ ਆ ਕੇ ਪ੍ਰਸ਼ਾਸਨ ਦਾ ਸਾਥ ਦੇਣ ਲੱਗ ਗਏ ਵੀ ਇਸ ਤਰੀਕੇ ਨਾਲ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ, ਕੀ ਉਹਨਾਂ ਚੀਜ਼ਾਂ ਨਾਲ ਹੈਲਪ ਮਿਲੀ ਹੈ ਕਾਫੀ ਆਪਾਂ ਨੂੰ?
ਦੇਖੋ ਜੀ, ਜਦੋਂ ਲੋਕਾਂ ਨੂੰ ਸਮਝ ਆਉਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ, ਨਸ਼ੇ ਦੀ ਸਟਰੀਟ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ, ਤੇ ਫਿਰ ਲੋਕੀ ਸਾਹਮਣੇ ਆਉਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ। ਕਈ ਕੇਸਿਸ ਮੇਰੇ ਕੋਲੇ ਵੀ ਆਏ ਆ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮੇਂ 'ਚ ਇਹ ਬੱਚਾ ਜਿਹੜਾ ਆ ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ, ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ, ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛੁਡਾਊ ਕੇਂਦਰ 'ਚ, ਓਟ ਸੈਂਟਰਾਂ 'ਚ ਦਾਖਲ ਕਰਾਉਂਦੇ ਹਾਂ।
ਯੁੱਧ ਨਸ਼ਾ ਵਿਰੁੱਧ ਦੀ ਗੱਲ ਕੀਤੀ ਸਰ, ਕਿਵੇਂ ਦਾ ਲੱਗਦਾ ਕਿ ਚੈਨ ਟੁੱਟੀ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਾਰਡਰ ਤੇ ਕਾਫੀ ਸਿਕਿਉਰਿਟੀ ਦੇਖੀ ਜਾ ਰਹੀ ਹੈ, ਲੱਗਦਾ ਕਿ ਇਸ ਨੂੰ ਚੈਨ ਟੁੱਟਣ ਨਾਲ ਕਾਫੀ ਠੱਲ ਪਈ ਹੈ ਇਸ ਚੀਜ਼ ਨੂੰ?
ਦੇਖੋ ਜੀ, ਪੂਰੇ ਪੰਜਾਬ 'ਚ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਹੈ, ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ 'ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਦਿਸਦਾ ਨਜ਼ਰ ਆ ਰਿਹਾ।
ਜੀ ਸਰ। ਸਰ, ਇੱਕ ਆਪਣਾ ਇਸ ਮੈਟਰ ਤੋਂ ਅਲੱਗ ਇੱਕ ਸਵਾਲ ਹੈ ਜੀ। ਅੱਜ ਇੱਕ ਨਿੱਜੀ ਹਸਪਤਾਲ ਦੇ ਵਿੱਚ ਕੁਝ ਅਕਾਲੀ ਵਰਕਰਾਂ ਦੇ ਵੱਲੋਂ ਹਮਲਾ ਕੀਤਾ ਗਿਆ, ਸਾਫ਼ ਤੌਰ ਤੇ ਕੁਝ ਇਲਜ਼ਾਮ ਵੀ ਲਗਾਏ ਗਏ ਨੇ। ਕੀ ਕਹਿਣਾ ਕਿ ਉਹਨੇ ਅਕਾਲੀ ਵਰਕਰ ਇੱਕ ਨਿੱਜੀ ਹਸਪਤਾਲ ਦੇ ਵਿੱਚ ਵੜਦੇ ਨੇ ਤੇ ਮੁਲਾਕਾਤ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ?
ਦੇਖੋ ਜੀ, ਇਸ ਸਵਾਲ 'ਚ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਤੇ ਪਟਿਆਲਾ ਦੇ ਹਰੇਕ ਨਾਗਰਿਕ ਦੀ, ਹਰੇਕ ਔਰਤ ਦੀ, ਹਰੇਕ ਮਰਦ ਦੀ ਤੇ ਸਾਡੀਆਂ ਜਿਹੜੀਆਂ ਮਾਵਾਂ, ਧੀਆਂ ਤੇ ਭੈਣਾਂ ਨੇ, ਉਹਨਾਂ ਦੀਆਂ ਜਿਹੜੀ ਸਪੋਰਟ ਕਰਨੀ, ਉਹਨਾਂ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਤੇ ਪਟਿਆਲਾ ਪੁਲਿਸ ਹਮੇਸ਼ਾ ਤੁਰੰਤ ਰਿਸਪੌਂਸ ਕਰਦੇ ਹੋਏ ਕਿਸੇ ਵੀ ਲੇਡੀਜ਼ ਦੇ ਸਪੋਰਟ ਲਈ ਅੱਗੇ ਆਉਂਦੀ ਹੈ। ਜਿਹੜੇ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਤੇ ਕਾਨੂੰਨ ਆਪਣੀ ਕਾਰਵਾਈ ਕਰੂਗਾ, ਪਰੰਤੂ ਜਿਹੜੇ ਲੇਡੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕੁਝ ਇਲਜ਼ਾਮ ਲਾਏ ਸੀ, ਉਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਜਦੋਂ ਸਾਨੂੰ ਅਪਰੋਚ ਕੀਤਾ ਤੇ ਉਹਨਾਂ ਦੀ ਸਪੋਰਟ ਕਰਦੇ ਹੋਏ ਪਹਿਲਾਂ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੇ ਟਰੀਟਮੈਂਟ ਨੂੰ ਫੈਸਿਲਿਟੇਟ ਕਰਾਇਆ ਗਿਆ ਤੇ ਹੁਣ ਅੱਜ ਲੁਧਿਆਣੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੀ ਮਰਜ਼ੀ ਮੁਤਾਬਿਕ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਸੀ, ਉੱਥੇ ਵੀ ਸਾਡੀ ਟੀਮ ਨੇ ਉਹਨਾਂ ਦੇ ਉੱਥੇ ਦਾਖਲ ਹੋਣ 'ਚ ਤੇ ਉਹਨਾਂ ਦੇ ਇਲਾਜ ਨੂੰ ਫੈਸਿਲਿਟੇਟ ਕਰਾਉਣ 'ਚ ਜਿਹੜੀ ਆ ਉਹਨਾਂ ਦੀ ਮਦਦ ਕੀਤੀ ਹੈ। Thank you.
Thank you sir.